ਕਹਿਣਾ ਮੰਨੀ ਜਾਂਦਾ। ਚੱਲ ਉੱਠ।
ਚੱਲ ਕੁੜੀ, ਖੜੀ ਹੋ ਜਾ।
ਉੱਠ ਉੱਠ।
ਹੋਇਆ ਬਸ ਠੀਕ ਹੈ, ਉਹ ਚੰਗਾ ਕੰਮ ਕਰਨ ਲੱਗੇ ਸੋਚਿਆ।
ਚੰਗਾ ਤੈਨੂੰ ਚੰਗਾ ਲੱਗਦਾ ਸੀ ਨਾ, ਤੇ ਚੰਗੇ ਨਾਲ ਚੰਗਾ ਰਹਿ, ਫਿਰ ਖੁਸ਼ ਰਹਿ ਹੁਣ।
ਹਾਂ।
ਆਪਾਂ ਸਾਰਿਆਂ ਨੇ ਨਾ ਇੱਕ ਵੀਡੀਓ ਵੇਖੀ ਹੋਣੀ ਹੈ, ਜ਼ਰੂਰ ਦੇਖੀ ਹੋਣੀ ਹੈ। ਜਿਹੜੇ ਮੇਰੇ ਵੀ ਆਡੀਅੰਸ ਆ, ਮੇਰੇ ਵੀ ਤੁਸੀਂ ਹੋਵਾਂਗੇ ਸਬਸਕ੍ਰਾਈਬਰ, ਤੁਸੀਂ ਵੀ ਦੇਖੀ ਹੋਣੀ ਹੈ। ਅੱਗ ਵਾਂਗੂ ਫੈਲ ਰਹੀ ਹੈ ਉਹ ਵੀਡੀਓ। ਮਤਲਬ ਇੱਕ ਘਰ ਹੁੰਦਾ ਗਾ, ਘਰ 'ਚ ਨਾ ਬੰਦਾ ਆਪਦਾ ਜਿਹੜਾ ਮਤਲਬ ਵੀ ਆਪਦੀ ਘਰ ਵਾਲੀ ਨੂੰ ਕਿਸੇ ਨਿੱਕੇ ਜਿਹੇ ਬੱਚੇ ਨਾਲ ਤੋਰ ਦਿੰਦਾ ਗਾ। ਨਿੱਕਾ ਬੱਚਾ ਤਾਂ ਨਹੀਂ ਹੁੰਦਾ, ਸਤਾਰਾਂ ਅਠਾਰਾਂ ਸਾਲ ਦੀ ਉਮਰ ਹੁੰਦੀ ਹੈ ਉਹਦੀ, ਤੇ ਆਪਦੀ ਘਰ ਵਾਲੀ ਨੂੰ ਉਹ ਬੰਦਾ ਉਹਦੇ ਨਾਲ ਤੋਰ ਦਿੰਦਾ, ਤੇ ਉਹ ਬੰਦਾ ਜਿਹੜਾ ਜਵਾਕ ਆ ਉਹ ਵੀ ਮਤਲਬ ਘਰ ਉਹਦੀ ਘਰ ਵਾਲੀ ਦਾ ਹੱਥ ਫੜ ਕੇ ਸਾਰਿਆਂ ਸਾਹਮਣੇ ਕਹਿੰਦਾ ਵੀ ਚੱਲ ਚੱਲੀਏ। ਤੋ ਕੀ ਮਾਮਲਾ ਸੀਗਾ, ਕੀ ਗੱਲਬਾਤ ਸੀਗੀ ਸਾਰੀ, ਉਹ ਆਜੋ ਆਪਾਂ ਉਹਦੀ ਮਤਲਬ ਵੀ ਕੇਸ ਦੀ ਜਾਣਕਾਰੀ ਤੁਹਾਨੂੰ ਦਿੰਦੇ ਹੈਗੇ ਵੀ ਸਾਰੀ ਕੀ ਘਟਨਾ ਸੀਗੀ, ਉਹ ਕਿਹੜੇ ਪਿੰਡ ਦੀ ਘਟਨਾ ਸੀ, ਕੌਣ ਬੰਦਾ ਸੀਗਾ ਜਿਹੜਾ ਮਤਲਬ ਆਪਦੀ ਹੀ ਘਰ ਵਾਲੀ ਨੂੰ ਕਹਿ ਰਿਹਾ ਵੀ ਤੂੰ ਇਹਦੇ ਨਾਲ ਹੀ ਜਾ ਵੜਾ ਤੇ ਮੈਂ ਜਿਹੜੇ ਆਪਦੇ ਬੱਚੇ ਹੈਗੇ ਮੈਂ ਆਪੇ ਖੁਦ ਪਾਲ ਲੂੰਗਾ। ਤੇ ਕੌਣ ਸੀਗਾ ਉਹ ਮੁੰਡਾ ਜਿਹੜਾ ਮਤਲਬ ਵੀ ਸਾਰਿਆਂ ਸਾਹਮਣੇ ਉਸ ਘਰ ਵਾਲੀ ਦਾ ਹੱਥ ਫੜ ਲੈਂਦਾ ਗਾ, ਉਹ ਵੀ ਆਪ ਤੋਂ ਬਹੁਤ ਵੱਡੀ ਉਮਰ ਦੀ ਔਰਤ ਸੀਗੀ, ਤੇ ਜਦੋਂ ਹੱਥ ਫੜਦਾ ਗਾ ਤੇ ਪੰਚਾਇਤ ਵਿੱਚ ਤੇ ਕਹਿੰਦਾ ਵੀ ਚੱਲ ਚੱਲੀਏ। ਤੇ ਕੌਣ ਸੀ ਉਹ ਮੁੰਡਾ, ਜੋ ਆਪਾਂ ਗੱਲ ਕਰਦੇ ਹਾਂ ਅੱਜ ਨਵੀਂ ਕਹਾਣੀ ਤੇ ਨਵੇਂ ਮਤਲਬ ਤੁਹਾਡੇ ਸਾਹਮਣੇ ਮੈਂ ਸੱਚੀ ਘਟਨਾ ਲੈ ਕੇ ਆ ਗਿਆ। ਤੇ ਮੈਂ ਉਮੀਦ ਕਰਦਾ ਹਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਣਾ ਗਾ। ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫਿਰ ਆਪਾਂ ਕਰਦੇ ਹਾਂ ਅੱਜ ਦੀ ਨਵੀਂ ਸੱਚੀ ਘਟਨਾ ਸ਼ੁਰੂ। ਜਿਹੜੀ ਇਹ ਸੱਚੀ ਘਟਨਾ ਹੈਗੀ ਹੈ ਕਿ ਪੰਜਾਬ ਦੀ ਹੈ, ਪੰਜਾਬ ਦੇ ਜ਼ਿਲ੍ਹਾ ਮਲੋਟ ਦੀ ਹੈ। ਮਲੋਟ ਵਿੱਚ ਇੱਕ ਪਿੰਡ ਪੈਂਦਾ ਹੈਗਾ ਭਗਵਾਨਪੁਰ, ਉੱਥੋਂ ਦੀ ਹੈਗੀ। ਇੱਕ ਲੜਕਾ ਹੁੰਦਾ ਗਾ ਜਿਹਦਾ ਨਾਮ ਹੁੰਦਾ ਗਾ ਜੱਸੀ। ਉਹ ਨਾ ਮਤਲਬ ਵੀ ਆਪਦੇ ਘਰ ਨਾਲ ਨਾਲ ਲੜਦਾ ਗਾ, ਆਪਦੇ ਪਿੰਡ ਵਾਲਿਆਂ ਨਾਲ ਲੜਦਾ ਗਾ, ਸਾਰੀ ਦੁਨੀਆ ਨਾਲ ਲੜ ਜਾਂਦਾ ਗਾ, ਸਿਰਫ ਸਿਰਫ ਇੱਕ ਕੁੜੀ ਕਰਕੇ। ਉਹ ਕਿਉਂਕਿ ਲਵ ਮੈਰਿਜ ਕਰਾਉਣਾ ਚਾਹੁੰਦਾ ਸੀਗਾ, ਪਰ ਜਿਹੜੇ ਘਰ ਦੇ ਸੀਗੇ ਉਹਦੇ ਮਤਲਬ ਵੀ ਉਹ ਚਾਹੁੰਦੇ ਨਹੀਂ ਸੀਗੇ ਵੀ ਉਹ ਲਵ ਮੈਰਿਜ ਕਰਾਵੇ ਤੇ ਵੀ ਉਹ ਉਸ ਕੁੜੀ ਨਾਲ ਵਿਆਹ ਕਰਾਵੇ, ਕਿਉਂਕਿ ਜਿਹੜੀ ਉਹ ਕੁੜੀ ਥੋੜ੍ਹੀ ਜਿਹੀ ਉਮਰ ਤੋਂ ਵੱਡੀ ਸੀਗੀ। ਪਰ ਜੱਸੀ ਆਪਦੇ ਮਾਂ ਪਿਓ ਨਾਲ ਲੜਦਾ ਗਾ, ਸਾਰਿਆਂ ਨਾਲ ਲੜਦਾ ਗਾ ਤੇ ਉਸ ਮਤਲਬ ਵੀ ਕੁੜੀ ਨਾਲ ਵਿਆਹ ਕਰਾ ਲੈਂਦਾ ਗਾ। ਤੇ ਕਿਉਂਕਿ ਉਹਨਾਂ ਨਾਲ ਰਿਲੇਸ਼ਨਸ਼ਿਪ ਚੱਲ ਰਹੀ ਸੀ ਪਿਛਲੇ ਦੋ ਸਾਲਾਂ ਤੋਂ, ਵਿਆਹ ਕਰਾ ਲੈਂਦਾ ਗਾ ਤੇ ਆਪਦੇ ਮਤਲਬ ਘਰੇ ਲੈ ਕੇ ਆਉਂਦਾ ਗਾ। ਹੌਲੀ ਹੌਲੀ ਸਾਰਾ ਕੁਝ ਠੀਕ ਹੋਣ ਲੱਗ ਜਾਂਦਾ। ਉਸ ਤੋਂ ਬਾਅਦ ਇਹ ਕਿਰਾਏ 'ਤੇ ਰਹਿਣ ਲੱਗ ਜਾਂਦੇ ਹੈਗੇ ਭਗਵਾਨਪੁਰ ਆ ਕੇ, ਤੇ ਸਾਰਾ ਕੁਝ ਠੀਕ ਚੱਲਦਾ ਸੀ। ਵਿਆਹ ਤੋਂ ਬਾਅਦ ਇਹਨਾਂ ਦੇ ਘਰੇ ਮਤਲਬ ਵੀ ਦੋ ਬੱਚੇ ਜਨਮ ਲੈਂਦੇ ਹੈਗੇ, ਇੱਕ ਤਾਂ ਕੁੜੀ ਤੇ ਇੱਕ ਮੁੰਡਾ। ਜਿਹੜੀ ਕੁੜੀ ਦੀ ਉਮਰ ਵੱਡੀ ਹੁੰਦੀ ਹੈਗੀ ਤੇ ਜਿਹੜਾ ਮੁੰਡੇ ਦੀ ਉਮਰ ਛੋਟੀ ਹੁੰਦੀ ਹੈਗੀ। ਮਤਲਬ ਕੁੜੀ ਦੀ ਉਮਰ ਚਾਰ ਸਾਲ ਦੀ ਲਗਭਗ ਤੇ ਮੁੰਡੇ ਦੀ ਉਮਰ ਸੀਗੀ ਦੋ ਸਾਲ ਦੀ। ਤੇ ਸਾਰਾ ਕੁਝ ਓਕੇ ਸੀਗਾ, ਮਤਲਬ ਕੰਮ ਤੇ ਜਾਂਦਾ ਸੀਗਾ ਜੱਸੀ ਸੁਬਾਹ ਜਾ ਕੇ, ਤੇ ਉਸ ਤੋਂ ਬਾਅਦ ਮਤਲਬ ਸ਼ਾਮ ਨੂੰ ਘਰ ਆਉਂਦਾ ਸੀਗਾ ਤੇ ਆਪਦੀ ਘਰ ਵਾਲੀ ਨਾਲ, ਜਿਹੜੀ ਪਹਿਲਾਂ ਉਹਦੀ ਪ੍ਰੇਮਿਕਾ ਸੀ ਹੁਣ ਉਹਦੀ ਘਰ ਵਾਲੀ ਬਣ ਚੁੱਕੀ ਸੀ, ਉਹਦੇ ਨਾਲ ਹੱਸ ਖੇਡ ਕੇ ਗੱਲਾਂ ਕਰਦਾ ਸੀਗਾ। ਉਸ ਤੋਂ ਬਾਅਦ ਇਹ ਸਾਰੇ ਸੌਂ ਜਾਂਦੇ ਸੀਗੇ। ਸਾਰਾ ਕੁਝ ਠੀਕ ਠਾਕ ਸੀਗਾ, ਚੱਲ ਰਿਹਾ ਸੀ। ਪਰ ਹੁਣ ਮਤਲਬ ਉਹ ਸਮਾਂ ਆ ਗਿਆ ਸੀਗਾ ਜਦੋਂ ਜੱਸੀ ਨੂੰ ਆਪਦੀ ਘਰ ਵਾਲੀ ਤੇ ਸ਼ੱਕ ਹੋਣ ਲੱਗ ਗਿਆ। ਉਹਨੂੰ ਇਹ ਸ਼ੱਕ ਹੋ ਗਿਆ ਵੀ ਵੀ ਜਿਹੜੀ ਉਹਦੀ ਘਰ ਵਾਲੀ ਹੈਗੀ, ਜਿਹੜੀ ਉਹਦੀ ਪਹਿਲਾਂ ਪ੍ਰੇਮਿਕਾ ਸੀ, ਜਿਹਦੇ ਨਾਲ ਉਹ ਲਵ ਮੈਰਿਜ ਕਰਕੇ ਲੈ ਕੇ ਆਇਆ ਹੈਗਾ, ਸਾਰੇ ਮਤਲਬ ਆਪਦੇ ਮਾਂ ਪਿਓ ਨਾਲ ਲੜਦਾ ਹੈਗਾ, ਉਹਦੇ ਵਿੱਚ ਉਹ ਮਤਲਬ ਵੀ ਗਲਤ ਆ।
ਹੁਣ ਉਸ ਤੋਂ ਬਾਅਦ ਜਦੋਂ ਉਹਨੂੰ ਪਤਾ ਲੱਗਦਾ ਵੀ ਉਹਦੀ ਘਰ ਵਾਲੀ ਗਲਤ ਆ ਗਈ, ਕੁਝ ਜਿਹੜੇ ਲੋਕ ਸੀਗੇ ਆਸ-ਪਾਸ ਦੇ ਜੱਸੀ ਦੇ, ਉਹ ਵੀ ਕਹਿੰਦੇ ਸੀ ਵੀ ਜਿਹੜੀ ਤੇਰੀ ਘਰ ਵਾਲੀ ਹੈਗੀ ਵੀ ਉਹ ਜਿਹੜੇ ਤੁਹਾਡੇ ਘਰੇ ਸਾਹਮਣੇ, ਤੁਹਾਡੇ ਘਰ ਦੇ ਜਿਹੜਾ ਸਾਹਮਣੇ ਮੁੰਡਾ ਰਹਿੰਦਾ ਹੈਗਾ, ਉਹਦੇ ਨਾਲ ਗਲਤ ਆ ਗਈ। ਤੇ ਉਸ ਤੋਂ ਬਾਅਦ ਜੱਸੀ ਨੂੰ ਵੀ ਥੋੜ੍ਹਾ ਥੋੜ੍ਹਾ ਸ਼ੱਕ ਹੋਣ ਲੱਗ ਗਿਆ ਸੀਗਾ, ਪਰ ਉਹ ਇੱਕ ਮਤਲਬ ਇਹ ਐਂ ਵੀ ਸੋਚਦਾ ਸੀਗਾ ਵੀ ਜਿਹੜੀ ਉਹਦੀ ਘਰ ਵਾਲੀ ਹੈਗੀ ਉਹ ਕਿਹੜਾ ਅਰੇਂਜ ਮੈਰਿਜ ਕਰਾ ਕੇ ਲੈ ਕੇ ਉਹਦੇ ਨਾਲ ਤਾਂ ਲਵ ਲਵ ਮੈਰਿਜ ਕਰਾਈ ਸੀ, ਉਹ ਤਾਂ ਉਹਨੂੰ ਪਿਆਰ ਕਰਦੀ ਸੀ, ਵੀ ਉਹ ਇੱਦਾਂ ਕਿੱਦਾਂ ਗਲਤ ਹੋ ਸਕਦੀ ਹੈ। ਉਸ ਤੋਂ ਬਾਅਦ ਫਿਰ ਉਹ ਮਤਲਬ ਵੀ ਜਦੋਂ ਜ਼ਿਆਦਾ ਲੋਕ ਕਹਿੰਦੇ ਹੈਗੇ, ਫਿਰ ਆਪਦੀ ਘਰ ਵਾਲੀ ਨੂੰ ਪੁੱਛਦਾ ਗਾ ਵੀ ਮੈਨੂੰ ਲੋਕ ਇੱਦਾਂ ਕਹਿੰਦੇ ਹੈਗੇ ਵੀ ਤੂੰ ਜਿਹੜੀ ਮਤਲਬ ਆਪਣੇ ਘਰ ਦੇ ਸਾਹਮਣੇ ਮੁੰਡਾ ਰਹਿੰਦਾ ਗਾ, ਵੀ ਤੂੰ ਉਹਦੇ ਨਾਲ ਗਲਤ ਹੈਗੀ। ਅਤੇ ਉਹਦੀ ਘਰ ਵਾਲੀ ਕਹਿੰਦੀ ਵੀ ਤੁਸੀਂ ਕੀ ਬੋਲ ਰਹੇ ਹੋ, ਕਿ ਤੁਹਾਨੂੰ ਮਤਲਬ ਵੀ ਸਮਝ ਆਉਣੀ ਚਾਹੀਦੀ ਵੀ ਉਹ ਜਿਹੜਾ ਬੱਚਾ ਗਾ ਉਹ ਤਾਂ ਮੇਰੇ ਪੁੱਤਾਂ ਵਰਗਾ ਗਾ, ਕਿਉਂਕਿ ਦੋਨਾਂ ਦੀ ਉਮਰ 'ਚ ਜ਼ਮੀਨ ਅਸਮਾਨ ਦਾ ਫਰਕ ਸੀਗਾ। ਅਤੇ ਉਸ ਤੋਂ ਬਾਅਦ ਮਤਲਬ ਵੀ ਉਹ ਕਹਿੰਦੀ ਉਹ ਤਾਂ ਮੇਰੇ ਬੱਚਿਆਂ ਵਰਗਾ ਗਾ, ਮੈਂ ਉਹਦੇ ਨਾਲ ਗਲਤ ਕਿਉਂ ਹੋ ਸਕਦੀ ਹਾਂ। ਫਿਰ ਉਸ ਤੋਂ ਬਾਅਦ ਜਿਹੜਾ ਜੱਸੀ ਸੀਗਾ ਉਹ ਸਾਹਮਣੇ ਘਰ ਵਾਲੇ ਦੇ ਮੁੰਡੇ ਦੇ ਕੋਲ ਜਾਂਦਾ ਗਾ, ਉਹਨੂੰ ਕਹਿੰਦਾ, ਉਹਨੂੰ ਸਾਰੀ ਗੱਲਬਾਤ ਪੁੱਛਦਾ ਗਾ। ਉਹ ਮੁੰਡਾ ਵੀ ਇਹੀ ਕਹਿੰਦਾ ਵੀ ਤੁਸੀਂ ਕੀ ਮਤਲਬ ਬੋਲ ਰਹੇ ਹੋ, ਉਹ ਤਾਂ ਮੇਰੀ ਮਾਵਾਂ ਵਰਗੀ ਹੈਗੀ। ਹੁਣ ਤੁਸੀਂ ਦੇਖੋ ਕਿਸੇ ਨੂੰ ਸ਼ੱਕ ਤਾਂ ਹੋਣਾ ਹੀ ਕੀ ਸੀਗਾ, ਕਿਉਂਕਿ ਦੋਨਾਂ ਦੀ ਮਤਲਬ ਉਮਰ 'ਚ ਜ਼ਮੀਨ ਅਸਮਾਨ ਦਾ ਫਰਕ ਸੀਗਾ। ਜਿਹੜੀ ਉਹ ਜੱਸੀ ਦੀ ਘਰ ਵਾਲੀ ਦੀ ਉਮਰ ਤਾਂ ਸੀਗੀ ਤਕਰੀਬਨ ਬੱਤੀ ਤੇਤੀ ਸਾਲ ਦੀ, ਅਤੇ ਜਿਹੜਾ ਉਹ ਮੁੰਡਾ ਸੀਗਾ ਉਹਦੀ ਉਮਰ ਸੀਗੀ ਲਗਭਗ ਸਤਾਰਾਂ ਅਠਾਰਾਂ ਸਾਲ ਦੀ। ਅਤੇ ਹੁਣ ਮਤਲਬ ਵੀ ਜੱਸੀ ਵੀ ਸੋਚਦਾ ਸੀਗਾ ਚੱਲ ਵੀ ਇਹ ਤਾਂ ਸੱਚ ਕਹਿ ਰਹੇ ਹੋਣੇ ਹੈਗੇ, ਕਿਉਂਕਿ ਇਹਨਾਂ ਦੀ ਉਮਰ ਦਾ ਜ਼ਮੀਨ ਅਸਮਾਨ ਦਾ ਫਰਕ ਹੈਗਾ, ਵੀ ਇਹ ਮੇਰੀ ਘਰ ਵਾਲੀ ਗਲਤ ਨਹੀਂ ਹੋ ਸਕਦੀ, ਲੋਕਾਂ ਨੂੰ ਕਦੇ ਭੁਲੇਖਾ ਲੱਗਿਆ ਹੋਣਾ ਗਾ। ਪਰ ਜਿਹੜਾ ਹੁਣ ਜੱਸੀ ਸੀਗਾ ਨਾ, ਥੋੜ੍ਹੀ ਥੋੜ੍ਹੀ ਨਿਗਾਹ ਰੱਖਣ ਲੱਗ ਗਿਆ ਸੀ ਆਪਦੀ ਘਰ ਵਾਲੀ 'ਤੇ। ਅਤੇ ਫਿਰ ਜੱਸੀ ਨੇ ਇੱਕ ਦਿਨ ਸਕੀਮ ਲੜਾਈ, ਸਕੀਮ ਇਹ ਲੜਾਈ, ਉਹਨੇ ਨਾ ਮਤਲਬ ਵੀ ਆਪਦੇ ਘਰ ਵਾਲੇ ਦਾ ਜਿਹੜਾ ਇੰਸਟਾਗ੍ਰਾਮ ਸੀਗਾ ਉਹ ਉਹਦਾ ਪਾਸਵਰਡ ਦੇਖ ਲਿਆ ਗਾ। ਉਸ ਤੋਂ ਬਾਅਦ ਹੁਣ ਜੱਸੀ ਦੀ ਉਹ ਆਪਦੇ ਫੋਨ 'ਤੇ ਉਹਦੇ ਆਪਦੀ ਘਰ ਵਾਲੀ ਦੀ I D ਚਲਾਉਣ ਲੱਗ ਗਿਆ। ਅਤੇ ਜੱਸੀ ਜਦੋਂ ਦੇਖ ਮੈਸੇਜ ਖੋਲ੍ਹ ਕੇ ਦੇਖ ਹੈਰਾਨ ਹੈਰਾਨ ਹੋ ਗਿਆ। ਜਿਹੜਾ ਉਹਦਾ ਸਗੇ ਚਾਚੇ ਦਾ ਮੁੰਡਾ ਸੀਗਾ, ਜਿਹਦੀ ਮਤਲਬ ਵੀ ਲੋਕ ਅਫਵਾਹਾਂ ਉਡਾਏ ਸੀਗੇ, ਉਸ ਬਾਰੇ ਉਹਦੇ ਮੈਸੇਜ ਆ ਰਹੇ ਸੀਗੇ, ਉਹ ਵੀ ਮਤਲਬ ਵੀ ਬਹੁਤ ਗਲਤ ਮੀਨਿੰਗ ਮੈਸੇਜ। ਅਤੇ ਉਸ ਤੋਂ ਬਾਅਦ ਜਦੋਂ ਮੈਸੇਜ ਪੜ੍ਹਦਾ ਸਿੱਧਾ ਘਰੇ ਜਾਂਦਾ ਗਾ, ਅਤੇ ਜਦੋਂ ਘਰੇ ਜਾਂਦਾ ਉਹ ਮਤਲਬ ਵੀ ਦਿਖਾਉਣਾ ਚਾਹੁੰਦਾ, ਮਤਲਬ ਆਪਦੀ ਘਰ ਵਾਲੀ ਨੂੰ ਦਿਖਾਉਣਾ ਚਾਹੁੰਦਾ ਸੀ ਵੀ ਆਹ ਦੇਖ ਮੈਸੇਜ, ਪਰ ਉਸ ਤੋਂ ਪਹਿਲਾਂ ਉਹਦੀ ਘਰ ਵਾਲੀ ਨੇ ਮੈਸੇਜ ਡਿਲੀਟ ਮਾਰਤੇ ਸੀ। ਫਿਰ ਜੱਸੀ ਮਤਲਬ ਵੀ ਹੌਲੀ ਹੌਲੀ ਰਿਕਾਰਡਿੰਗਾਂ ਜਿਹੜੀਆਂ ਮਤਲਬ ਵੀ ਉਹ ਮੁੰਡਾ ਭੇਜਦਾ ਸੀਗਾ ਜੱਸੀ ਦੀ ਘਰ ਵਾਲੀ ਨੂੰ, ਅਤੇ ਉਹ ਮਤਲਬ ਵੀ ਸੇਵ ਕਰਨ ਲੱਗ ਗਿਆ। ਉਸ ਤੋਂ ਬਾਅਦ ਉਹਨੂੰ ਮਤਲਬ ਪੂਰਾ ਸ਼ੱਕ ਹੋ ਗਿਆ ਸੀ, ਸ਼ੱਕ ਨਹੀਂ ਹੁਣ ਯਕੀਨ ਹੀ ਹੋ ਗਿਆ ਸੀਗਾ ਵੀ ਜਿਹੜੀ ਉਹਦੀ ਘਰ ਵਾਲੀ ਹੈਗੀ ਉਹ ਉਹਦੇ ਸਕੇ ਚਾਚੇ ਦੇ ਮੁੰਡੇ ਨਾਲ ਗਲਤ ਆ ਗਈ, ਜਿਹਦੀ ਉਮਰ 'ਚ ਜ਼ਮੀਨ ਅਸਮਾਨ ਦਾ ਫਰਕ ਆ ਗਈ, ਅਤੇ ਤਾਂ ਵੀ ਉਹਦੇ ਨਾਲ ਗਲਤ ਆ ਗਈ। ਉਸ ਤੋਂ ਬਾਅਦ ਉਹ ਫੈਸਲਾ ਲੈਂਦਾ ਗਾ ਕੋਈ ਮਤਲਬ ਵੀ ਜਿਵੇਂ ਅੱਜ ਉਹਨੂੰ ਪਤਾ ਯਕੀਨ ਹੋ ਗਿਆ ਹੋਵੇ ਵੀ ਉਹਦੀ ਘਰ ਵਾਲੀ ਗਲਤ ਆ ਗਈ, ਅਗਲੇ ਦਿਨ ਹੀ ਪੰਚਾਇਤ ਬੁਲਾ ਲੈਂਦਾ ਗਾ। ਪੰਚਾਇਤ ਬੁਲਾਉਂਦਾ ਗਾ ਅਤੇ ਉਹਨੂੰ ਕਹਿੰਦਾ ਗਾ ਵੀ ਤੂੰ ਹੁਣ ਇਸ ਮੁੰਡੇ ਨਾਲ ਹੀ ਰਹਿ। ਅਤੇ ਜਿਹੜੀ ਵੀਡੀਓ ਤੁਸੀਂ ਵਾਇਰਲ ਹੋ ਗਈ ਸਾਰਿਆਂ ਨੇ ਦੇਖੀ ਹੋਣੀ ਹੈ ਕਿ ਉਸ ਵੀਡੀਓ 'ਚ ਉਹ ਕਹਿੰਦਾ ਹੁੰਦਾ ਵੀ ਤੂੰ ਇਹਦੇ ਮੁੰਡੇ ਨਾਲ ਹੀ ਚਲੀ ਜਾ, ਵੀ ਮੈਂ ਤੈਨੂੰ ਹੁਣ ਨਹੀਂ ਰੱਖਣਾ ਗਾ, ਅਤੇ ਜਿਹੜੇ ਮੈਂ ਆਪ ਆਪਦੇ ਬੱਚੇ ਆ ਕੇ ਮੈਂ ਉਹਨਾਂ ਨੂੰ ਕਿਵੇਂ ਨਾ ਕਿਵੇਂ ਖੁਦ ਆਪ ਪਾਲ ਲੂੰਗਾ। ਅਤੇ ਉਸ ਤੋਂ ਬਾਅਦ ਮਤਲਬ ਵੀ ਉਹ ਮੁੰਡੇ ਦੇ ਹੁਣ ਤੁਸੀਂ ਉਹ ਮੁੰਡਾ ਕਿਵੇਂ ਤੁਸੀਂ ਵੀਡੀਓ 'ਚ ਦੇਖੀਏ ਕਿਵੇਂ ਹੱਥ ਫੜ ਕੇ ਉਹਨੂੰ ਕਹਿੰਦਾ ਵੀ ਤੂੰ ਇੱਥੋਂ ਚੱਲ, ਜਿਹੜਾ ਮਤਲਬ ਸਕੇ ਚਾਚੇ ਦਾ ਮੁੰਡਾ ਹੁੰਦਾ।
ਤੁਸੀਂ ਦੇਖੋ ਹੁਣ ਇੱਕ ਕੁੜੀ ਦਾ ਕੀ ਯਕੀਨ ਕਰ ਲਓ ਬੰਦਾ, ਕਿਸੇ ਤੇ ਦੁਨੀਆ ਤੇ ਕੀ ਯਕੀਨ ਕਰ ਲਓ। ਉਹ ਮਤਲਬ ਵੀ ਜੱਸੀ ਜਿਹੜਾ ਆਪਦੀ ਘਰ ਵਾਲੀ ਪਿੱਛੇ, ਉਹਦੇ ਆਪਦੀ ਪ੍ਰੇਮਿਕਾ ਪਿੱਛੇ ਆਪਦੇ ਪਰਿਵਾਰ ਨਾਲ ਲੜਿਆ, ਆਪਦੇ ਭਰਾ ਨਾਲ ਲੜਿਆ, ਆਪਦੇ ਪਿਓ ਨਾਲ ਲੜਿਆ, ਆਪਦੇ ਪਿੰਡ ਵਾਲਿਆਂ ਨਾਲ ਲੜਿਆ ਤੇ ਉਹਦੇ ਨਾਲ ਲਵ ਮੈਰਿਜ ਕਰਾਈ ਤੇ ਉਸ ਕੁੜੀ ਨੇ ਉਹਦੇ ਉਹਦੇ ਨਾਲ ਮਤਲਬ ਕੀ ਮਤਲਬ ਉਹਨੂੰ ਸਿ- ਸਿਲਾ ਦਿੱਤਾ। ਇਹਨਾਂ ਦੇ ਵਿਆਹ ਨੂੰ ਤਕਰੀਬਨ ਛੇ ਸੱਤ ਸਾਲ ਹੋ ਚੁੱਕੇ ਸੀਗੇ ਤੇ ਛੇ ਸੱਤ ਸਾਲਾਂ ਬਾਅਦ ਵੀ ਉਹਦੀ ਘਰ ਵਾਲੀ ਦੇ ਮਤਲਬ ਉਹਦੇ ਇੱਕ ਘਰ ਵਾਲੇ ਦੇ ਟਿਕਿਆ ਨਹੀਂ ਗਿਆ। ਉਸ ਤੋਂ ਬਾਅਦ ਜਿਹੜੀ ਮਤਲਬ ਉਹਦੀ ਹਵਸ ਜਾਗ ਗਈ ਤੇ ਆਪਦੇ ਚ- ਸਕ ਉਹਦੇ ਸਕੇ ਚਾਚੇ ਦੇ ਮੁੰਡੇ ਨਾਲ ਹੀ ਉਹਨੇ ਸਰੀਰਕ ਸੰਬੰਧ ਬਣਾਉਣ ਲੱਗ ਗਈ। ਸਰੀਰਕ ਸੰਬੰਧ ਬਣਾਉਂਦੀ ਸੀਗੀ ਤੇ ਸਾਹਮਣੇ ਉਹਦੇ ਘਰਾਂ 'ਚ ਮਤਲਬ ਰਹਿੰਦਾ ਸੀ ਉਹ ਮੁੰਡਾ ਜਿਹੜਾ ਵੀਹ ਬਾਈ ਸਾਲਾਂ ਦਾ ਸੀਗਾ। ਜਦੋਂ ਹੀ ਉਹਨੂੰ ਬੁਲਾਉਂਦੀ, ਉਹ ਨਾਲ ਜਿਹੜਾ ਮੁੰਡਾ ਆ ਜਾਂਦਾ। ਉਸ ਤੋਂ ਬਾਅਦ ਇਹ ਮਤਲਬ ਸਾਰੀਆਂ ਹੱਦਾਂ ਪਾਰ ਕਰਦੇ ਸੀਗੇ। ਜੱਸੀ ਦਾ ਆਪਦੇ ਕੰਮ ਤੇ ਚਲਾ ਜਾਂਦਾ ਸੀਗਾ, ਜਿਹੜੇ ਬੱਚੇ ਸੀ ਉਹ ਛੋਟੇ ਸੀਗੇ ਤੇ ਇਸ ਤਾਂ ਕਰਕੇ ਇਹਨਾਂ ਨੇ ਬਹੁਤ ਗੰਦ ਪਾਇਆ ਹੋਇਆ ਸੀਗਾ ਦੋਨਾਂ ਨੇ। ਤੇ ਉਸ ਤੋਂ ਬਾਅਦ ਹੁਣ ਇਹ ਤਾਂ ਪੱਖ ਸੀਗਾ ਜੱਸੀ ਦਾ। ਦੂਸਰਾ ਪੱਖ ਮੈਂ ਵੀਡੀਓ ਵੀ ਵੇਖੀ ਹੈਗੀ, ਇੰਟਰਵਿਊਆਂ ਦੇਖੀਆਂ ਹੈਗੀਆਂ ਉਸ ਮੁੰਡੇ ਦੀਆਂ। ਉਹ ਕਹਿੰਦਾ ਵੀ ਜਿਹੜਾ ਜੱਸੀ ਸੀਗਾ ਉਹਦੇ ਨਾਲ ਕੁੱਟਮਾਰ ਕਰਦਾ ਸੀਗਾ ਤੇ ਉਹ ਮੈਨੂੰ ਕਾਫੀ ਚਿਰਾਂ ਤੋਂ ਕਹਿੰਦੀ ਸੀ ਵੀ ਮੈਂ ਜੱਸੀ ਨਾਲ ਹੁਣ ਨਹੀਂ ਰਹਿਣਾ, ਵੀ ਮੈਨੂੰ ਕੁੱਟਦਾ ਮਾਰਦਾ ਗਾ, ਵੀ ਮੈਂ ਤੇਰੇ ਨਾਲ ਵਿਆਹ ਕਰਾ ਲੂੰਗੀ, ਇਸ ਤੋਂ ਚੰਗਾ ਤਾਂ ਵੀ ਆਪਾਂ ਚਲੇ ਜਾਂਦੇ ਹੈਗੇ ਇੱਥੋਂ, ਵੀ ਤੂੰ ਮੈਨੂੰ ਇਸ ਨਰਕ ਚੋਂ ਕੱਢ ਲੈ। ਇਹ ਉਹ ਮੁੰਡੇ ਦੇ ਬਿਆਨ ਹੈਗੇ। ਮੈਂ ਇਹ ਇਹ ਪੁਸ਼ਟੀ ਨਹੀਂ ਕਰਦਾ ਵੀ ਉਹ ਬਿਆਨ ਆ ਜਿਹੜੀ ਮਤਲਬ ਵੀ ਸੱਚੀ ਉਹ ਜੱਸੀ ਕੁੱਟਦਾ ਮਾਰਦਾ ਸੀਗਾ ਜਾਂ ਕੁਝ ਹੋਰ ਸੀਗਾ ਤੇ ਜਾਂ ਫਿਰ ਉਹ ਮੁੰਡਾ ਖੁਦ ਮਤਲਬ ਵੀ ਆਪਦੇ ਆਪ ਨੂੰ ਕਵਰ ਕਰਨ ਵਾਸਤੇ ਗੱਲਾਂ ਬਣਾ ਰਿਹਾ ਹੈਗਾ। ਉਹ ਮੁੰਡਾ ਮੈਨੂੰ ਮੈਂ ਉਹਦਾ ਮੈਂ ਇੱਕ ਦੋ ਇੰਟਰਵਿਊ ਸੁਣੀਆਂ ਹੈਗੀਆਂ, ਉਹ ਕਹਿੰਦਾ ਵੀ ਜੱਸੀ ਉਹਨੂੰ ਕੁੱਟਦਾ ਮਾਰਦਾ ਸੀਗਾ, ਉਹ ਕਾਫੀ ਚਿਰ ਤੋਂ ਕਹਿ ਰਹੀ ਸੀ ਵੀ ਮੈਨੂੰ ਇੱਥੋਂ ਲੈ ਜਾਓ। ਤੇ ਦੂਸਰੀ ਗੱਲ ਵੀ ਉਹ ਮਤਲਬ ਵੀ ਜਿਹੜਾ ਬਹੁਤ ਪਿਆਰ ਕਰਦੀ ਸੀਗੀ ਜੱਸੀ ਨੂੰ, ਪਰ ਜਦੋਂ ਉਹਦੀਆਂ ਗਲਤ ਹਰਕਤਾਂ ਕਰਕੇ, ਕੁੱਟਣ ਮਾਰਨ ਕਰਕੇ ਤੇ ਉਹਦਾ ਜਿਹੜਾ ਮੇਰੀ ਅਟੈਚ ਮੇਰੇ ਨਾਲ ਅਟੈਚਮੈਂਟ ਉਹਦੀ ਸ਼ੁਰੂ ਹੋ ਗਈ। ਅਟੈਚਮੈਂਟ ਸ਼ੁਰੂ ਹੋਣ ਤੋਂ ਬਾਅਦ ਕਹਿੰਦਾ ਵੀ ਮੈਂ ਉਹਨੂੰ ਕਾਫੀ ਮਤਲਬ ਵੀ ਛੱਡਣ ਦੀ ਕੋਸ਼ਿਸ਼ ਵੀ ਕੀਤੀ। ਉਹ ਮੁੰਡਾ ਕਹਿੰਦਾ ਕਹਿੰਦਾ ਮੈਂ ਉਹਨੂੰ ਬਹੁਤ ਵਾਰ ਆਖਿਆ ਵੀ ਮੈਂ ਤੇਰੇ ਨਾਲ ਨਹੀਂ ਰਹਿਣਾ ਹੁਣ, ਵੀ ਮੈਨੂੰ ਲੱਗਦਾ ਗਾ ਵੀ ਮੈਂ ਗਲਤ ਕਰ ਰਿਹਾ ਗਾ ਆਪਦੇ ਚਾਚੇ ਨਾਲ, ਵੀ ਚਾਚ ਚਾਚੇ ਦੇ ਮੁੰਡੇ ਨਾਲ ਵੀ ਗਲਤ ਕਰ ਰਿਹਾ ਗਾ ਤੇ ਵੀ ਮੈਂ ਹੁਣ ਤੇਰੇ ਨਾਲ ਨਹੀਂ ਰਹਿਣਾ। ਪਰ ਕਹਿੰਦਾ ਵੀ ਉਹਦੀ ਜਿਹੜੀ ਜੱਸੀ ਦੀ ਘਰ ਵਾਲੀ ਸੀਗੀ ਨਹੀਂ ਉਹ ਮੰਨਦੀ ਸੀ, ਉਹਨੂੰ ਮੇਰੀ ਆਦਤ ਪੈ ਚੁੱਕੀ ਸੀਗੀ। ਉਹ ਵਾਰ-ਵਾਰ ਮੈਨੂੰ ਕਹਿ ਰਹੀ ਸੀਗੀ ਵੀ ਮੈਂ ਤੇਰੇ ਨਾਲ ਹੀ ਰਹਿਣਾ ਗਾ। ਤੇ ਹੁਣ ਉਸ ਤੋਂ ਬਾਅਦ ਕਹਿੰਦਾ ਵੀ ਮੈਂ ਪੰਚਾਇਤ 'ਚ ਉਹਦਾ ਹੱਥ ਇਸ ਕਰਕੇ ਫੜਿਆ ਸੀਗਾ, ਕਹਿੰਦਾ ਵੀ ਇੰਟਰਵਿਊ ਜਦੋਂ ਵੀਡੀਓ ਵਾਇਰਲ ਹੋਣ ਤੋਂ ਪਹਿਲਾਂ ਵੀਡੀਓ ਤੋਂ ਮੈਂ ਬਹੁਤ ਵਾਰ ਮਾਫੀ ਮੰਗ ਚੁੱਕਿਆ ਸੀਗਾ, ਵੀ ਮੈਂ ਉਹਦੇ ਪੈਰੀ ਹੱਥ ਵੀ ਲਾ ਚੁੱਕਿਆ ਸੀਗਾ ਵੀ ਮੈਨੂੰ ਮਾਫ ਕਰ ਦੇ, ਮੈਨੂੰ ਮਾਫ ਕਰ ਦੇ, ਵੀ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਤੇ ਵੀ ਤੂੰ ਆਪਦੀ ਘਰ ਵਾਲੀ ਨੂੰ ਆਪਦੇ ਕੋਲ ਰੱਖ, ਤੇ ਮੈਂ ਨਹੀਂ ਚਾਹੁੰਦਾ ਸੀਗਾ ਵੀ ਉਹਨਾਂ ਦਾ ਪਰਿਵਾਰ ਟੁੱਟੇ। ਇਹ ਇਹ ਮੁੰਡੇ ਦੇ ਬਿਆਨ ਆਗੇ। ਹੁਣ ਇਹ ਬਿਆਨ ਸੱਚੇ ਆ ਝੂਠੇ ਉਹ ਮੈਨੂੰ ਪਤਾ ਨਹੀਂਗਾ, ਵੀ ਮੈਂ ਇੰਟਰਵਿਊ 'ਚ ਸੁਣਿਆ ਸੀਗਾ ਜੋ ਮੈਂ ਤੁਹਾਨੂੰ ਦੱਸ ਰਿਹਾ ਹੈਗਾ। ਤੇ ਉਸ ਤੋਂ ਬਾਅਦ ਕਹਿੰਦਾ ਮੈਂ ਬਹੁਤ ਮਿੰਨਤਾਂ ਕਰੀਆਂ, ਬਹੁਤ ਤਰਲੇ ਮਾਰੇ ਵੀ ਜਿਹੜਾ ਮਤਲਬ ਵੀ ਮੇਰੇ ਤੋਂ ਗਲਤੀ ਹੋ ਗਈ ਤੇ ਪਰ ਵੀ ਤੂੰ ਆਪਦੀ ਘਰ ਵਾਲੀ ਨੂੰ ਆਪਦੇ ਕੋਲ ਰੱਖ। ਪਰ ਉਸ ਤੋਂ ਬਾਅਦ ਜਦੋਂ ਵੀਡੀਓ 'ਚ ਦੇਖਿਆ ਜਾਂਦਾ, ਉਹ ਮਤਲਬ ਕਿ ਹੱਥ ਫੜ ਕੇ ਕਹਿੰਦਾ ਗਾ ਵੀ ਤੂੰ ਹੁਣ ਚੱਲ। ਉਹ ਕਹਿੰਦਾ ਮੈਂ ਇਸ ਕਰਕੇ ਹੱਥ ਫੜਿਆ ਸੀਗਾ ਉਹਦਾ ਵੀ ਮੈਂ ਵਾਰ-ਵਾਰ ਮਿੰਨਤਾਂ ਕਰਨ ਦੇ ਬਾਵਜੂਦ ਵੀ ਉਹ।